ਪੰਜਾਬ ਸਰਕਾਰ ਦਾ ਤਾਂ ਉਹ ਕੰਮ ਹੋਇਆ ਪਿਆ ਜਿਵੇਂ ਕਿਸੇ ਨੇ ਨਾ ਸੁੱਖ ਸੁੱਖ ਲਈ ਵੀ ਰੱਬਾ ਮੇਰੀ ਮੱਝ ਲੱਭ ਜੇ, ਤੇ ਜਿੱਥੇ ਜਾਵੇ ਉੱਥੇ ਹੀ ਸੁੱਖ ਸੁੱਖ ਲਏ, ਜਿੱਥੇ ਜਾਵੇ ਉੱਥੇ ਹੀ ਸੁੱਖ ਸੁੱਖ ਲਏ। ਤੇ ਜਿਹੜਾ ਨਾਲ ਉਹਦੇ ਤੁਰਿਆ ਜਾਂਦਾ ਸੀ ਉਹ ਕਹਿੰਦਾ ਯਾਰ ਜਿਹੜੇ ਹਿਸਾਬ ਨਾਲ ਇੰਨੀ ਤਾਂ ਮੱਝ ਨਹੀਂ ਜਿੰਨੇ ਦੀਆਂ ਸੁੱਖਾਂ ਸੁੱਖ ਲਈਆਂ। ਉਹ ਦੂਜਾ ਉਹ ਕਹਿੰਦਾ ਜਿਹਦੀ ਮੱਝ ਗਵਾਚੀ ਸੀ, ਉਹ ਕਹਿੰਦਾ ਯਾਰ ਮੇਰੀ ਗੱਲ ਸੁਣ, ਇੱਕ ਵਾਰੀ ਮੇਰਾ ਮੱਝ ਦੇ ਸਿੰਗਾਂ ਨੂੰ ਹੱਥ ਪੈ ਜੇ ਫਿਰ ਬਾਬੇ ਦੀ ਸੁੱਖ ਕਿਹਨੇ ਦੇਣੀ ਹੈ। ਉਹੀ ਹਾਲਤ ਅੱਜ ਜਿਹੜੇ ਹੈਗਾ ਪੰਜਾਬ ਦੀ ਕੈਬਨਿਟ ਦੇ ਹੋਏ ਪਏ। ਵਿਆਹ ਖਾਣ ਨੂੰ ਪੈਸੇ ਨਹੀਂ, ਜਿਵੇਂ ਪਿੰਡਾਂ ਵਾਲੇ ਕਹਿੰਦੇ ਹੁੰਦੇ ਆ। ਆਪਾਂ ਕਹੀਏ ਕਰਜ਼ਾ ਚੱਕ ਚੱਕ ਕੇ ਤਾਂ ਜਿਹੜੀਆਂ ਹੈਗੀਆਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਪੈਂਦੀਆਂ ਨੇ। ਜਿਹੜੇ ਗਿਆਰਾਂ ਸੌ ਆਪਾਂ ਕਹੀਏ ਪ੍ਰੋਫੈਸਰ ਭਰਤੀ ਕੀਤੇ ਸੀ, ਉਹਨਾਂ ਦੀ ਭਰਤੀ ਰੱਦ ਕਰਤੀ ਇਹਨਾਂ ਨੇ, ਕਹਿੰਦੇ ਸਾਡੇ ਕੋਲੇ ਪੈਸੇ ਨਹੀਂ ਗੇ। ਤੇ ਕਿਸਾਨਾਂ ਨੂੰ ਇਹ ਕਹਿ ਰਿਹਾ ਕਿ ਤੁਹਾਨੂੰ ਅਸੀਂ ਹਰ ਸਾਲ ਇੱਕ ਲੱਖ ਰੁਪਇਆ ਠੇਕਾ ਦਿਆ ਕਰਾਂਗੇ, ਬਸ ਤੁਸੀਂ ਇਹ ਸਾਈਨ ਮਾਰ ਦਿਓ। ਕਿਸਾਨੋਂ ਜਿੱਦੇ ਸਾਈਨ ਮਾਰਤੇ ਹੱਥ ਵੱਢੇ ਗਏ, ਤੇ ਜਦੋਂ ਹੱਥ ਵੱਢੇ ਗਏ ਫਿਰ ਬਾਬੇ ਜਿਹੜੀ ਮੈਂ ਗੱਲ ਸ਼ੁਰੂ ਕੀਤੀ ਸੀ ਉਹੀ ਆ, ਫਿਰ ਤੁਹਾਨੂੰ ਕਿਹਨੇ ਪੁੱਛਣਾ। ਤੁਸੀਂ ਇਹ ਗੱਲ ਦੇਖੋ ਯਾਰ ਕਿ ਇੱਕ ਸੌ ਪੈਂਹਠ ਪਿੰਡਾਂ ਦਾ ਉਜਾੜਾ ਹੋ ਰਿਹਾ ਹੈ। ਜਿਨ੍ਹਾਂ ਨੇ ਚੰਡੀਗੜ੍ਹ, ਜਦੋਂ ਚੰਡੀਗੜ੍ਹ ਵਸਿਆ ਨਾ, ਪੁਆਧ ਬਹੁਤ ਵੱਡਾ ਇਲਾਕਾ ਸੀ, ਪੁਆਧ ਦੇ ਜਿਹੜੇ ਹੈਗੇ ਆ ਦਰਜਨਾਂ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ। ਅੱਜ ਜਿਨ੍ਹਾਂ ਦੇ ਪਿੰਡ ਉਜੜੇ, ਚੰਡੀਗੜ੍ਹ 'ਚ ਕਿੰਨੀਆਂ ਕੁ ਦੀਆਂ ਕੋਠੀਆਂ ਨੇ, ਤੁਸੀਂ ਆਪ ਸੋਚ ਸਕਦੇ ਹੋ। ਬਾਬਿਓ, ਪਹਿਲਾਂ ਤਾਂ ਸਰਕਾਰਾਂ ਕਰਦੀਆਂ ਹੁੰਦੀਆਂ ਸੀ ਕਿ ਲੈਂਡ ਪੂਲਿੰਗ, ਮਤਲਬ ਕਿ ਜਦੋਂ ਕਿਸੇ ਜ਼ਮੀਨ ਅਕਵਾਇਰ ਕਰਨੀ ਸੀ ਤਾਂ ਇੱਕ ਨੀਤੀ ਬਣੀ ਸੀ, ਜਿੰਨੀ ਉਹਦੀ ਕੀਮਤ ਹੈ ਉਹਦੇ ਨਾਲੋਂ ਚਾਰ ਗੁਣਾ ਜ਼ਿਆਦਾ ਕੀਮਤ ਸਰਕਾਰ ਨੂੰ ਦੇਣੀ ਪੈਂਦੀ ਸੀ। ਮੰਨ ਲਓ ਇੱਕ ਕਿੱਲੇ ਦਾ ਮੁੱਲ ਹੈਗਾ ਇੱਕ ਕਰੋੜ ਰੁਪਈਆ, ਤੇ ਜੇਕਰ ਸਰਕਾਰ ਨੇ ਉਹਨੂੰ ਐਕਵਾਇਰ ਕਰਨਾ ਤਾਂ ਉਹਨੂੰ ਦੇਣਾ ਪੈਂਦਾ ਸੀ ਚਾਰ ਕਰੋੜ ਰੁਪਈਆ। ਤੇ ਇਹ ਤਾਂ ਪਹਿਲੀ ਸਰਕਾਰ ਹੈ ਜਿਹੜੀ ਕਹਿੰਦੀ ਵੀ ਅਸੀਂ ਪੈਸਾ ਦੇਣਾ ਕੁਝ ਨਹੀਂ, ਤੁਸੀਂ ਆਪਦਾ ਜਿੰਨਾ ਇੱਕ ਕਨਾਲ ਹੋਊਗੀ ਤਾਂ ਇੱਕ ਸੌ ਪੱਚੀ ਗਜ ਦੇ ਦਿਆਂਗੇ, ਅੱਜ ਦੀ ਗੱਲ ਕਰਾਂ ਸੁਣਾ ਰਿਹਾ ਮੈਂ ਤੁਹਾਨੂੰ, ਤੇ ਦੋ ਕਨਾਲਾਂ ਹੋਊਗੀਆਂ ਤਾਂ ਢਾਈ ਸੌ ਗਜ ਦੇ ਦਿਆਂਗੇ। ਮਤਲਬ ਕੀ ਆ, ਤੁਹਾਨੂੰ ਦੇਣਾ ਕੁਝ ਨਹੀਂ, ਸਿਰਫ ਉੱਥੇ ਇੱਕ ਕਹਿੰਦੇ ਪਲਾਟ ਦੇ ਦਿਆਂਗੇ। ਪਹਿਲੀ ਗੱਲ ਤਾਂ ਤੁਸੀਂ ਲੁਧਿਆਣੇ ਵਾਲਿਓ, ਮੋਹਾਲੀ ਵਾਲਿਓ, ਬਠਿੰਡੇ ਵਾਲਿਓ, ਗੁਰਦਾਸਪੁਰ ਵਾਲਿਓ, ਕਲੋਨੀਆਂ ਦੇਖ ਲਿਓ ਇੱਕ ਵਾਰੀ ਜਾ ਕੇ ਵੀ ਕਲੋਨੀ ਕਿੰਨੇ ਟਾਈਮ ਦੇ ਵਿੱਚ ਡਿਵੈਲਪ ਹੁੰਦੀ ਹੈ। ਜਿਹੜੇ ਪ੍ਰਾਈਵੇਟ ਪਲੇਅਰ ਆ ਉਹਨਾਂ ਤੋਂ ਵੀ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ, ਉਹਨਾਂ ਦੀਆਂ ਕਲੋਨੀਆਂ ਵੀ ਦਸ ਦਸ ਪੰਦਰਾਂ ਪੰਦਰਾਂ ਸਾਲਾਂ 'ਚ ਡਿਵੈਲਪ ਹੁੰਦੀਆਂ। ਕਿਉਂਕਿ ਪਹਿਲਾਂ ਕੀ ਹੁੰਦਾ, ਪਹਿਲਾਂ ਜ਼ਮੀਨ ਅਕਵਾਇਰ ਕੀਤੀ ਜਾਂਦੀ ਹੈ, ਫਿਰ ਉੱਥੇ ਸੀਵਰੇਜ ਪਾਇਆ ਜਾਂਦਾ, ਫਿਰ ਸੜਕਾਂ ਬਣਦੀਆਂ ਨੇ, ਫਿਰ ਪਲਾਟ ਕੱਟੇ ਜਾਂਦੇ ਆ। ਜਦੋਂ ਕਿਉਂਕਿ ਜਿੰਨਾ ਚਿਰ ਸੀਵਰੇਜ ਨਹੀਂ ਪਿਆ, ਜਿੰਨਾ ਚਿਰ ਸੜਕਾਂ ਨਹੀਂ ਬਣੀਆਂ, ਉਨਾ ਚਿਰ ਤਾਂ ਉਹਦਾ ਕੋਈ ਖਰੀਦਦਾਰ ਹੀ ਨਹੀਂ ਹੁੰਦਾ। ਉਦੋਂ ਬਾਅਦ ਜਿਹੜੇ ਮੋਟੇ ਜਿਹੜੇ ਆਪਾਂ ਗੱਲ ਕਰੀਏ, ਜਿਹੜੇ ਬੰਦਿਆਂ ਦਾ ਕੰਮ ਹੁੰਦਾ ਪ੍ਰਾਪਰਟੀ ਦਾ, ਫਿਰ ਉਹ ਕੰਪਨੀ ਨਾਲ ਡੀਲ ਕਰਦੇ ਆ, ਫਿਰ ਉਹਦੇ ਚੋਂ ਜਿਹੜੀ ਕੰਪਨੀ ਉਹਨਾਂ ਨੂੰ ਪਲਾਟ ਦੇ ਦਿੰਦੀ ਆ, ਫਿਰ ਉਹਦੇ ਉੱਤੇ ਉਸਾਰੀ ਸ਼ੁਰੂ ਹੁੰਦੀ ਆ।
ਤਾਂ ਤੁਸੀਂ ਦੇਖੋ ਫਿਰ ਉਸਾਰੀ ਵੇਲੇ ਵੇਚੇ ਜਾਂਦੇ ਆ। ਫਿਰ ਅੰਤ ਤੇ ਮਤਲਬ ਕੀ ਹੁੰਦਾ, ਕਈ ਵਾਰੀ ਇਹੋ ਜਿਹੇ ਪ੍ਰਾਪਰਟੀਆਂ ਪੰਜਾਬ ਦੇ ਮੁਹਾਲੀ ਤੇ ਬਹੁਤ ਇਲਾਕਿਆਂ ਦੇ ਵਿੱਚ ਪਈਆਂ, ਬਠਿੰਡੇ ਵਾਲਿਆਂ ਦੇ, ਜੇਕਰ ਬਠਿੰਡੇ ਵਾਲੇ ਹੋ ਨਾ ਤਾਂ ਜਦੋਂ ਆਪਾਂ ਗੋਨਿਆਣਾ ਰੋਡ ਤੇ ਜਾਂਦੇ ਹਾਂ, ਬਠਿੰਡਾ ਗੋਨਿਆਣਾ ਜਿਹਨੂੰ ਜਿਹਨੂੰ ਆਪਾਂ ਬਠਿੰਡਾ ਅੰਮ੍ਰਿਤਸਰ ਰੋਡ ਕਹਿੰਦੇ ਹਾਂ, ਤਾਂ ਸਰਕਾਰ ਨੇ ਉੱਥੇ ਕਲੋਨੀ ਕੱਟੀ ਆ ਤੇ ਉਹਦੇ 'ਚ ਇਕੱਲੇ ਕਬੂਤਰ ਰਹਿੰਦੇ ਆ। ਕਾਰਨ ਆ ਕਿਉਂਕਿ ਉਹਦੀ ਇੱਕ ਗੱਲ ਉੱਡ ਗਈ ਕਿ ਇਹਦਾ ਮਟੀਰੀਅਲ ਮਾੜਾ, ਤੇ ਮਟੀਰੀਅਲ ਮਾੜੇ ਦੀ ਗੱਲ ਉੱਡੀ ਤਾਂ ਉਦੋਂ ਬਾਅਦ ਉੱਥੇ ਅੱਜ ਕਿਸੇ ਨੇ ਵੀ ਇੱਕ ਪਲਾਟ ਨਹੀਂ ਲੈਂਦੇ। ਤੇ ਜਿਹੜਾ ਭੱਲਾ ਇਹਨਾਂ ਦਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ, ਉਹਨੇ ਪੰਜਾਹ ਵਾਰੀ ਵੀਡੀਓ ਪਾਈ ਆ ਵੀ ਇਹਨੂੰ ਖਰੀਦ ਲਓ। ਭਰਾ ਮੇਰੋ, ਜਦੋਂ ਤੁਹਾਡੀ ਜ਼ਮੀਨ ਤੁਹਾਡੇ ਹੱਥੋਂ ਇੱਕ ਵਾਰੀ ਲੈ ਲਈ ਇਹਨਾਂ ਨੇ, ਇਹਨਾਂ ਨੇ ਜਦੋਂ ਲੈ ਲਈ ਤੇ ਇੱਕ ਵਾਰੀ ਦਿੱਲੀ ਦੇ ਬਾਣੀਆਂ ਨੂੰ ਵੇਚਤੀ, ਇਹਨਾਂ ਨੇ ਉਹਨਾਂ ਤੋਂ ਲੈ ਲੈਣਾ ਮੋਟਾ ਫੰਡ, ਪਰ ਤੁਸੀਂ ਬੁੱਕੋਗੇ। ਇੱਕ ਤੁਸੀਂ ਇੱਕ ਗੱਲ ਹੋਰ ਦੇਖੋ ਯਾਰ, ਇਹ ਸਰਕਾਰ ਦੇ ਡੇਢ ਸਾਲ ਰਹਿ ਗਏ ਤੇ ਘੱਟੋ ਘੱਟ ਹਜੇ ਤੀਜੇ ਪਲਾਨ 'ਚ ਜਾ ਕੇ ਇਹ ਕਲੋਨੀਆਂ ਡਿਵੈਲਪ ਹੋਣਗੀਆਂ। ਮੰਨ ਲਓ ਸਰਕਾਰਾਂ ਦੋ ਬਦਲ ਜਾਣਗੀਆਂ ਤੇ ਪੰਜਾਬ ਸਰਕਾਰ ਹੋਵੇ ਤੇ ਖਾਸ ਕਰਕੇ ਆਪਾਂ ਅੱਗੇ ਭਾਰਤ ਦੇ ਵਿੱਚ ਗੱਲ ਕਰੀਏ, ਜਿਹੜੀ ਪਾਰਟੀ ਨੇ ਜਿਹੜੀ ਸਕੀਮ ਲਾਗੂ ਕੀਤੀ ਆ, ਆਉਣ ਵਾਲੀ ਪਾਰਟੀ ਜਾਂ ਆਉਣ ਜਿਹੜੀ ਹੈਗੀ ਆ ਪਹਿਲਾਂ ਉਹ ਸਕੀਮ ਦੇ ਉੱਤੇ ਪਹਿਲਾਂ ਲੱਤ ਮਾਰਦੀ। ਜਿਵੇਂ ਮੰਨ ਲਓ ਜੇਕਰ ਤੁਸੀਂ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਜਿੰਨੀ ਜਿਹੜੀ ਅਕਾਲੀ ਦਲ ਵੇਲੇ ਜਿਹੜਾ ਨੰਨੀ ਸ਼ਾਹ ਚੌਂਕ ਸੀਗਾ, ਤੁਸੀਂ ਦੇਖੋ ਬਠਿੰਡੇ ਤੋਂ ਜਦੋਂ ਆਪਾਂ ਜਾਂਦੇ ਹਾਂ ਨਾ, ਆਪਾਂ ਗੱਲ ਕਰੀਏ ਇੱਧਰ ਨੂੰ ਘੁੱਦੇ ਵਾਲੇ ਪਾਸੇ ਨੂੰ, ਬਾਦਲ ਵਾਲੇ ਪਾਸੇ, ਨੰਨੀ ਸ਼ਾਹ ਚੌਂਕ ਦੇ ਉੱਤੇ ਦੁਬਾਰਾ ਇੱਟ ਨਹੀਂ ਲੱਗੀ। ਜਿਹੜਾ ਮੱਛੀ ਵਾਲਾ ਚੌਂਕ ਸੀਗਾ ਉਹਦਾ ਨਾਂ ਰੱਖਤਾ ਇਹਨਾਂ ਨੇ ਗੁਰਮੁਖੀ ਚੌਂਕ, ਆਈਂ ਪੂਰੇ ਪੰਜਾਬ ਦੇ ਵਿੱਚ। ਮਤਲਬ ਕੀ ਹੈ ਕਿ ਪਿਛਲੀ ਸਰਕਾਰ ਯਾਦ ਹੀ ਨਾ ਆਵੇ ਲੋਕਾਂ ਨੂੰ। ਇਹ ਸਰਕਾਰ ਨੇ ਮੰਨ ਲਓ ਤੁਸੀਂ ਲੈਂਡ ਪੂਲਿੰਗ ਕਰਕੇ ਦੇਤੀ ਤੇ ਕਲੋਨੀਆਂ ਅਗਲੀ ਸਰਕਾਰਾਂ ਨੇ ਨਹੀਂ ਬਣਾਉਣੀਆਂ, ਕਿਉਂਕਿ ਉਹਨਾਂ ਨੂੰ ਲੱਗਣਾ ਕਿ ਨਾ ਤਾਂ ਭਗਵੰਤ ਮਾਨ ਦਾ ਵੱਜੂ ਨਾ ਕਲੋਨੀਆਂ ਡਿਵੈਲਪ ਹੋ ਗਈਆਂ ਤਾਂ, ਨਾ ਤਾਂ ਆਮ ਆਦਮੀ ਪਾਰਟੀ ਦਾ ਵੱਜੂਗਾ। ਉਹ ਕਿਉਂ ਕਹਿਣਗੇ ਵੀ ਇਹ ਚੀਜ਼ਾਂ ਡਿਵੈਲਪ ਹੋਈਆਂ? ਤਾਂ ਕਰਕੇ ਡੈਮੋਕ੍ਰੇਸੀ ਦੇ ਵਿੱਚ ਇੱਕ ਸਭ ਤੋਂ ਵੱਡਾ ਲੂਪ ਹੋਲ ਇਹ ਵੀ ਆ ਕਿ ਆਉਣ ਵਾਲੀਆਂ ਸਰਕਾਰਾਂ ਪਿਛਲੀ ਸਰਕਾਰ ਦੇ ਕੰਮਾਂ ਤੇ ਮਿੱਟੀ ਪਾਉਂਦੀਆਂ, ਆਪਦੇ ਨਵੇਂ ਕੰਮ ਚਲਾਉਂਦੀਆਂ ਨੇ। ਸੋ ਵੀਰ ਮੇਰਿਓ, ਜਿਹੜਾ ਤੁਹਾਨੂੰ ਅੱਜ ਗੁੜ ਦੇ ਵਿੱਚ ਜ਼ਹਿਰ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਸ ਸਰਕਾਰ ਨੇ ਕਿਸਾਨਾਂ ਨੂੰ ਕੋਈ ਪੈਸੇ ਨਹੀਂ ਦੇਣੇ। ਕਿਸਾਨ ਸਰਕਾਰ ਨੇ ਪੈਸੇ ਕਿਹਨੂੰ ਦਿੱਤੇ? ਮੀਡੀਆ ਨੂੰ ਦਿੱਤੇ, ਯੂਟਿਊਬਰਾਂ ਨੂੰ ਦਿੱਤੇ ਆ ਵੀ ਭਾਈ ਵੀਡੀਓ ਚਲਾਈ ਜਾਓ, ਲੋਕਾਂ ਦੇ ਹੱਕ ਜਿਹੜਾ ਮੰਨ ਲਓ ਲੋਕਾਂ ਦੀ ਲੋਕਾਂ ਦੇ ਵਿੱਚ ਇਹ ਗੱਲ ਫੈਲਾਓ। ਕਿਵੇਂ ਫੈਲਾ ਰਹੇ ਆ? ਆ ਪਹਿਲਾਂ ਉਹਦੇ ਮੁੱਖ ਮੰਤਰੀ ਟਵੀਟ ਕਰਦਾ, ਫਿਰ ਮੰਤਰੀ ਟਵੀਟ ਕਰਦੇ ਆ, ਸਾਰੇ ਇਹਨਾਂ ਨੂੰ ਟਵੀਟ ਕਿੱਥੋਂ ਮਿਲ ਕੇ ਆਉਂ ਬਣ ਕੇ ਆਉਂਦੇ ਆ? ਦਿੱਲੀੋਂ। ਤੇ ਇੱਕ ਦੋ ਮੰਤਰੀ ਤਾਂ ਇਹੋ ਜਿਹੇ ਜਿਨ੍ਹਾਂ ਨੇ ਜਿਹੜਾ ਹੈਗਾ ਟਵੀਟ ਹੀ ਉਵੇਂ ਕਰਦਾ ਜਿਵੇਂ ਦਿੱਲੀੋਂ ਆਇਆ ਸੀਗਾ ਵੀ ਭਾਈ ਇਹਨੂੰ ਪੇਸਟ ਕਰਨਾ, ਤੇ ਉੱਤੇ ਲਿਖਿਆ ਗਿਆ ਬਾਅਦ ਚ ਚਾਰ ਘੰਟੇ ਬਾਅਦ ਬਦਲਿਆ। ਮਤਲਬ ਕੀ ਆ, ਉਦੋਂ ਬਾਅਦ ਥੱਲੇ ਵਾਲਾ ਕੇਡਰ ਕਰਦਾ, ਉਦੋਂ ਬਾਅਦ ਇਹਨਾਂ ਦਾ ਦਲਾਲ ਮੀਡੀਆ ਕਰਦਾ, ਉਦੋਂ ਬਿਨਾਂ ਜਿਹੜੇ ਹੈਗੇ ਆ ਵੀ ਕਿ ਉਹ ਯੂਟਿਊਬਰ ਉਹ ਕਰਦੇ ਆ। ਠੀਕ ਆ, ਕਾਰਨ ਹੈ ਕਿਉਂਕਿ ਜਦੋਂ ਦਿੱਲੀ ਦਾ ਅੰਦੋਲਨ ਜਿੱਤਿਆ ਸੀ, ਉਹ 'ਚ ਪੰਜਾਬ ਦੇ ਮੀਡੀਆ ਨੇ, ਪੰਜਾਬ ਦੇ ਯੂਟਿਊਬਰਾਂ ਨੇ, ਪੰਜਾਬ ਦੇ ਨੌਜਵਾਨਾਂ ਨੇ ਬੜਾ ਅਹਿਮ ਰੋਲ ਅਦਾ ਕੀਤਾ ਸੀ। ਜਿਸ ਤਰ੍ਹਾਂ ਅੱਜ ਤੱਕ ਏ ਬੀ ਪੀ ਜਾਂ ਵੱਡੇ ਚੈਨਲ ਜੀ ਨਿਊਜ਼, ਆਰ ਭਾਰਤ ਵਰਗੇ ਜਦੋਂ ਸਾਨੂੰ ਕਹਿੰਦੇ ਸੀਗੇ ਕਿ ਇਹ ਕਿਸਾਨ ਨਹੀਂ ਗੇ, ਇਹ ਤਾਂ ਬਾਣੀਆਂ ਨੇ, ਇਹ ਤਾਂ ਫਲਾਨੇ ਨੇ, ਇਹ ਤਾਂ ਆੜ੍ਹਤੀਏ ਨੇ, ਇਹ ਖਾਲਿਸਤਾਨੀ ਨੇ, ਇਹ ਫਲਾਨੇ ਨੇ, ਇਹ ਧਮਕੇ ਨੇ, ਤਾਂ ਉਦੋਂ ਜਿਹੜਾ ਜਿਹੜਾ ਕ੍ਰੀਏਟਿਵ ਰੋਲ ਸੀਗਾ ਉਹ ਪੰਜਾਬ ਦੇ ਮੀਡੀਆ ਨੇ ਅਦਾ ਕੀਤਾ ਸੀ, ਪੰਜਾਬ ਦੇ ਯੂਟਿਊਬਰਾਂ ਨੇ। ਅੱਜ ਕੀ ਹੋ ਰਿਹਾ? ਅੱਜ ਉਹਨਾਂ ਨੂੰ ਖਰੀਦਿਆ ਗਿਆ ਪਹਿਲਾਂ ਵੀ ਕਿਤੇ ਇਹ ਨਾ ਇਹਨਾਂ ਦੇ ਪੱਖ 'ਚ ਜਿਹੜੇ ਚਲੇ ਜਾਣ, ਉਹਨਾਂ ਨੂੰ ਸਭ ਤੋਂ ਪਹਿਲਾਂ ਪੈਸੇ ਦਿੱਤੇ ਜਾ ਰਹੇ ਆ। ਤੁਸੀਂ ਪੰਜਾਬੀਓ ਇੱਕ ਗੱਲ ਯਾਦ ਰੱਖੋ, ਇੱਕ ਸੌ ਪੈਂਹਠ ਪਿੰਡਾਂ ਦੇ, ਉਹ ਵੀ ਉਹ ਪੰਜਾਬ ਦੇ ਉਹ ਪਿੰਡ ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਲਓ ਮੋਹਾਲੀ ਦੇ, ਠੀਕ ਆ, ਪਿੰਡ ਆ ਗਿਆ, ਗੁਰਦਾਸਪੁਰ ਦੇ ਆ ਗਏ ਆ, ਲੁਧਿਆਣੇ ਦੇ ਆ ਗਿਆ, ਬਠਿੰਡਾ ਦਾ ਆ ਗਿਆ, ਮਾਨਸਾ ਆ ਗਿਆ। ਇਹਨਾਂ ਨੇ ਹਰ ਥਾਂ ਦੇ ਉੱਤੇ ਜਿਹੜਾ ਪੱਥਰ ਵਿਛਾਉਣ ਵਾਸਤੇ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ। ਸੋ ਇਹ ਬਹੁਤ ਮਾੜੀ ਹੈ ਨੀਤੀ ਹੈ। ਨਾ ਤਾਂ ਇਹਨਾਂ ਤੋਂ ਲੱਖ ਰੁਪਇਆ ਦਿੱਤਾ ਜਾਣਾ, ਕਿਉਂਕਿ ਇੱਕ ਸੌ ਪੈਂਹਠ ਪਿੰਡਾਂ ਦੀ ਜੇ ਗੱਲ ਕਰਾਂ ਤਾਂ ਲਗਭਗ ਪੈਂਹਠ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਵੱਲ ਨੂੰ ਫਿਰਦਾ। ਪੈਂਹਠ ਹਜ਼ਾਰ ਇੱਕ ਏਕੜ ਮਗਰ ਇੱਕ ਲੱਖ ਦੇਣਾ ਸੀ, ਪੈਂਹਠ ਹਜ਼ਾਰ ਨੂੰ ਇੱਕ ਲੱਖ ਨਾਲ ਗੁਣਾ ਕਰੋ, ਕਿੰਨਾ ਰੁਪਇਆ ਬਣ ਗਿਆ ਪਤਾ? ਸਾਢੇ ਛੇ ਸੌ ਕਰੋੜ ਹਰੇਕ ਸਾਲ ਇਹ ਸਰਕਾਰ ਦਿਆ ਕਰੂ ਕਰੇ। ਜਿਹੜੀ ਸਰਕਾਰ ਹਰੇਕ ਤੀਜੇ ਮਹੀਨੇ ਦਾ ਪਚਾਸੀ ਸੌ ਕਰੋੜ ਰੁਪਇਆ ਚੱਕ ਕੇ ਮੁਲਾਜ਼ਮਾਂ ਨੂੰ ਤਨਖਾਹ ਦਿੰਦੀ ਹੈ। ਹਰ ਸਾਲ ਜਿਹੜਾ ਡੈਟ ਸੀਗਾ ਪੰਜਾਬ ਸਰ ਲਗਭਗ ਸਾਢੇ ਚਾਰ ਲੱਖ ਕਰੋੜ ਰੁਪਇਆ ਹੋ ਚੁੱਕਿਆ। ਕਿੱਦਾਂ ਦੇ ਦੇਣਗੇ ਬਈ ਇਹ? ਤੇ ਦਸ ਸਾਲ ਇਹਨਾਂ ਤੋਂ ਹਜੇ ਤੱਕ ਜਿਹੜੀ ਹੈਗੇ ਭਰੇ ਨਹੀਂ ਜਾਣੇ, ਕਿੱਦਾਂ ਹੋ ਸਕਦਾ ਹੈ? ਪੋਸੀਬਲ ਹੀ ਨਹੀਂਗਾ। ਠੀਕ ਹੈ, ਇਹ ਤਾਂ ਉਵੇਂ ਹੋਣਾ ਜਿਵੇਂ ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਦਿੱਤਾ, ਜਿਵੇਂ ਮੋਦੀ ਸਾਹਿਬ ਨੇ ਬਾਰਾਂ ਲੱਖ ਦਿੱਤਾ, ਉਵੇਂ ਕਿਸਾਨਾਂ ਨੂੰ ਤੁਹਾਨੂੰ ਇੱਕ ਲੱਖ ਦੇ ਦਿਆ ਕਰਨਾ। ਕਾਰਨ ਆ ਕਹਿੰਦੇ ਵੀ ਰਜਿਸਟਰੀਆਂ ਕਰਾ ਲਓ, ਫਲਾਨਾ ਕਰਾ ਲਓ, ਧਮਕਿਆ ਕਰਾ ਲਓ, ਵੀਰ ਮੇਰੇ ਉਹ ਕੁਝ ਨਹੀਂ ਹੋਣਾ। ਸੋ ਤੁਸੀਂ ਇੱਕ ਵਾਰ ਸਿਆਣੇ ਬਣ ਕੇ ਜਿਹੜਾ ਹੈਗਾ ਇਸ ਨੀਤੀ ਦਾ ਵੱਧ ਤੋਂ ਵੱਧ ਵਿਰੋਧ ਕਰਕੇ ਔਰ ਰਲ ਮਿਲ ਕੇ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਉਜਾੜੇ ਤੋਂ ਬਚਾਈਏ। ਤੇ ਜਿਹੜਾ ਅੱਜ ਕੱਲ੍ਹ ਕੈਬਨਿਟ ਘੱਟ ਲੱਗਦੀ ਹੈ ਤੇ ਐਂ ਲੱਗਦਾ ਜਿਵੇਂ ਪ੍ਰਾਪਰਟੀ ਡੀਲਰ ਜ਼ਿਆਦਾ ਬੈਠੇ ਹੁੰਦੇ ਆ, ਹੈ ਨਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ ਆਪਾਂ ਜਿਹੜਾ ਪੰਜਾਬ ਦੇ ਭਲੇ ਵਾਸਤੇ ਸਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਇਸ ਵਾਰ ਇਹਨਾਂ ਨੂੰ ਹਰਾਈਏ ਭਾਈ, ਠੀਕ ਆ। ਤੇ ਪੰਜਾਬ ਦੇ ਜਿੰਨੇ ਲੋਕ ਮੈਨੂੰ ਦੇਖ ਰਹੇ ਆ, ਇਹ ਤੁਸੀਂ ਹੁਣ ਮੀਡੀਆ ਬਣਨਾ, ਕਿਉਂਕਿ ਆਪਣੇ ਵੱਲ ਤਾਂ ਖਰੀਦ ਲਿਆ ਇਹਨਾਂ ਨੇ। ਤੁਸੀਂ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਇਹ ਜਿਹੜਾ ਹੈਗਾ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਹੈਗਾ ਵਿਰੋਧ ਕਰੋ, ਇਹਦੇ ਹੱਕ ਦੇ ਵਿੱਚ ਪੋਸਟਾਂ ਪਾਓ ਵੀ ਭਾਈ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਉਹ ਨਹੀਂ ਵੇਚਣਾ ਚਾਹੁੰਦੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।